ਹਾਂਜੀ ਮੇਰੇ ਵੀਰੋ, ਤੇ ਕਲਿੱਪ ਸ਼ੂਟ ਕਰ ਰਹੇ ਆ ਭਾਈ ਆਪਾਂ ਦੂਜੇ ਦਿਨ। ਇਹ ਇੱਕ ਕਲਿੱਪ ਜਿਹੜਾ ਸਵੇਰ ਸਵੇਰ ਸ਼ੂਟ ਕੀਤੀ ਸੀ, ਉਹ ਇਹ ਪਿਛਲੇ ਦਿਨ ਸੀ, ਅੱਜ ਡੇ ਟੂ ਹੈ। ਹੈ ਲੋਕ ਖਤਰਨਾਕ ਮਾੜੀ ਵਿਖਾ ਆਈ ਤੇ ਫਿਰ ਖੱਦਾ ਆ ਪਾ ਦੇ ਆਪਾਂ।
ਲੁੱਕ ਵਾਲੀ ਖਤਰਨਾਕ, ਵਾਲੀ ਖਤਰਨਾਕ ਲੱਗਦੀ ਹੈ ਲੁੱਕ ਭੈਣ
ਜਿਆਦਾ ਪੂਰਾ। ਹਾਂਜੀ
ਪੂਰਾ ਕਸਟਰਡ ਪੀਸ ਹਾਂਜੀ ਹਾਂਜੀ, ਪੂਰਾ ਨੇਤਾ ਜੀ ਪੂਰੀ ਓਕੇ ਲੱਗਦੀ ਹੈ।
ਆ ਗਏ ਲੀਡਰ ਸਾਹਿਬ, ਆ ਗਏ ਨੇ। ਨੇਤਾ ਜੀ ਆ ਗਏ ਨੇ। ਓਕੇ ਬਾਬੇ,
ਹੂੰ, ਹੱਲ ਬੰਦ ਕਰ ਦੇ ਜੀ।
ਬਸ ਉਹੀ ਕਲਿੱਪ ਸ਼ੂਟ ਕੀਤੇ, ਸਹੀ ਵਲੌਗ ਕੱਲ ਨੂੰ ਸ਼ੂਟ ਕਰਾਂਗੇ, ਅੱਜ ਵੀ ਨਹੀਂ ਕਰਦੇ, ਦੋ ਦਿਨ ਵਲੌਗ ਨਹੀਂ ਸ਼ੂਟ ਕੀਤਾ, ਕਮਾਲ ਹੋ ਗਈ। ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ ਨਾ ਬਾਬਿਓ? ਦੋ ਦਿਨਾਂ ਤੋਂ ਤੇ ਅੱਜ ਕਰਦੇ ਵਲੌਗ ਦੀ ਸਟਾਰਟਿੰਗ, ਠੀਕ ਹੈ ਕਿ ਨਹੀਂ? ਅੱਜ ਵੀ ਪਰ ਰਿਸ਼ਤੇਦਾਰੀ 'ਚ ਜਾ ਕੇ ਆਉਣਾ ਬਈ, ਬਟ ਕੋਈ ਨਾ, ਵਲੌਗ ਸ਼ੂਟ ਕਰਾਂਗੇ। ਮਤਲਬ ਵੀ ਨਹਾ ਕਬੂਤਰ ਕਬੂਤਰ ਤੁਹਾਨੂੰ ਹਨਾ ਬਹੁਤ ਦਿਨਾਂ ਦਿਖਾਈ ਨਹੀਂ ਦੇਗੇ। ਮੈਂ ਪਹਿਲਾਂ ਤਾਂ ਬਾਹਰ ਹੋ ਗਏ, ਲਾਈਟਾਂ ਲੂਟਾਂ ਕਰਾਂ ਬੰਦ ਮਾੜੀਆਂ ਮੋਟੀਆਂ। ਤੇ ਬਾਕੀ ਟਾਈਮ ਹੋ ਚੁੱਕਿਆ ਲਗਭਗ ਨੌ ਵੱਜ ਗਏ। ਬਸ ਟਾਈਮ ਨਾਲ ਜਾਣਾ ਮੈਂ ਰਿਸ਼ਤੇਦਾਰੀ 'ਚ ਤੇ ਟਾਈਮ ਨਾਲ ਹੀ ਮੁੜ ਕੇ ਆਉਣਾ ਉੱਧਰੋਂ ਬਈ। ਤੇ ਫਿਰ ਉਸ ਤੋਂ ਬਾਅਦ ਆਪਣੇ ਕੋਲੇ ਚ ਟਾਈਮ ਰਿਹਾ, ਫਿਰ ਆਪਾਂ ਕਬੂਤਰਾਂ ਦਾ ਕਰਾਂਗੇ ਕਾਰ ਵਿਹਾਰ, ਹਨਾ? ਕੀ ਹਿਸਾਬ ਆ? ਬਾਕੀ ਬਸ ਆਈ ਜਾਂਦੀਆਂ, ਨੀਂਦ ਨਹੀਂ ਪੂਰੀ ਹੁੰਦੀ ਹੈ ਹਨਾ। ਚਲੋ ਕੋਈ ਨਾ ਬ్రో, ਠੀਕ ਹੈ। ਰੈਡੀ ਸਟੱਡੀ ਗੋ ਹੋ ਕੇ ਰਿਸ਼ਤੇਦਾਰੀ ਜਾ ਕਰਕੇ ਸਾਰੇ ਕੰਮ ਧੰਦੇ ਨਿਬੇੜ ਕੇ ਵਾਪਸ ਫ੍ਰੀ ਹੋ ਕੇ ਕਿੰਨਾ ਟਾਈਮ ਮਰਜ਼ੀ ਲੱਗ ਜੇ, ਇੱਥੇ ਆ ਕੇ ਵਲੌਗ ਦੀ ਸਟਾਰਟਿੰਗ ਕਰੂੰ। ਜਾਂ ਜੇ ਕਿਤੇ ਰਸਤੇ 'ਚ ਜਾਂ ਕਿਤੇ ਵੀ ਕੁਛ ਮੈਨੂੰ ਲੱਗਿਆ ਐਡ ਕਰਨ ਵਾਲਾ ਤਾਂ ਮੈਂ ਉੱਥੇ ਕਰ ਦੂੰ। ਹਾਂਜੀ ਮੇਰੇ ਵੀਰ, ਹੋ ਹੋਈ ਜਾਂ ਨਹੀਂ ਤਿਆਰ, ਅੱਗੇ ਲਾਣਾ ਪੈਂਟ ਮੈਂ ਉੱਪਰੋਂ ਉੱਪਰੋਂ ਦਿਖਾ ਦਿੰਦਾ ਜੀ ਬਾਡੀ। ਹੂੰ ਪੱਥਰਾਂ ਸੀਨੇ ਦੇ ਫੈਨ ਜਾਉਣ ਸੀਨੇ ਦੇ ਮੰਨਦੇ ਹੋ? ਕੱਢ ਰਹੇ ਹਾਂ ਜੀ ਨਵੇਂ ਤੋਂ ਨਵੇਂ ਨਵੇਂ ਤੋਂ ਨਵੇਂ ਕਲੋਥਸ ਕੱਢ ਰਹੇ ਹਾਂ, ਸੋਚ ਰਹੇ ਹਾਂ ਕੀ ਪਾਈਏ ਕੀ ਨਾ ਪਾਈਏ, ਸੋ ਮੈਨੀ ਆਪਸ਼ਨਸ ਮੇਰੇ ਵੀਰੋ। ਚਲੋ ਠੀਕ ਹੈ, ਉਹਦੇ ਅੱਖ ਨੂੰ ਭਾਈ ਕਿਹੜਾ ਛੰਗ ਲੱਗਦੀ ਹੈ, ਮੈਂ ਲੀੜੇ 'ਚ ਪਾਣਾ, ਫਿਰ ਵਿਖਾਉਣੇ ਆ ਤੁਹਾਨੂੰ। ਵੈਸੇ ਇੰਨੇ ਕੁ ਜ਼ਿਆਦਾ ਕੱਪੜੇ ਪਏ ਆ ਨਾ ਬਾਬਿਓ, ਅੱਧੇ ਕੱਪੜਿਆਂ ਦੇ ਤਾਂ ਮੰਨ ਕੇ ਚਲੋ ਟੈਗ ਵੀ ਨਹੀਂ ਪੱਟੇ, ਇੰਨੇ ਕੁ ਜ਼ਿਆਦਾ ਕੱਪੜੇ ਪਏ ਹੋਣ ਜਿਹੜੇ ਕਦੇ ਵੀ ਨਹੀਂ ਪਾਏ ਮੈਂ, ਠੀਕ ਹੈ ਕਿ ਨਹੀਂ? ਤੇ ਬਾਕੀ ਸੱਚ ਕੱਲ੍ਹ ਹਾਂ ਸੋ ਫਾਈਨ ਵਾਲਿਆਂ ਤੋਂ ਬਈ ਉਹ ਵੀ ਲਿਆਂਦੀ ਸੀਗੀ ਆਪਾਂ ਆਪਣੀ ਪੈਂਟ ਸ਼ਰਟ ਜਿਹੜੀ ਆਪਾਂ ਬਣਾਉਣੀ ਸੀ, ਉਹ ਵੀ ਬਹੁਤ ਸੋਹਣੀ ਬਣਾ ਕੇ ਤੇ ਉਹ ਵੀ ਫਿਰ ਟਾਈਮ ਪਾਵਾਂਗੇ, ਕਰਾਂ ਜੀਨ ਜੂਨ ਤੇ ਹੁੱਡੀ ਪਾ ਲਾਂਗੇ। ਮੈਂ ਕਿਹਾ ਅੱਜ ਜਦੋਂ ਵਲੌਗ ਸਟਾਰਟ ਕੀਤਾ ਹੀ ਹੈ ਤੇ ਫਿਰ ਜਿਵੇਂ ਪਹਿਲਾਂ ਕਰਦੇ ਨਾ, ਹੁਣ ਆਪਾਂ ਪੂਰੀ ਚੰਗੀ ਤਰ੍ਹਾਂ ਹੀ ਵਲੌਗ ਬਣਾਇਆ ਕਰਾਂਗੇ, ਠੀਕ ਹੈ ਕਿ ਨਹੀਂ? ਕਬੂਤਰ ਕਬੂਤਰਾਂ ਨਾਲ ਥੋੜੀ ਜਿਹੀ ਆਪਦੀ ਲਾਈਫ, ਸਿਰਫ ਆਪਦੀ ਲਾਈਫ ਤੱਕ ਸੀਮਿਤ ਹੁੰਦੇ ਆਪਣੇ ਵਲੌਗ, ਜਾਂ ਕਬੂਤਰ ਤੇ ਜਾਂ ਆਪਾਂ, ਬਸ ਦੋ ਤੁਹਾਡੇ ਸਾਹਮਣੇ ਮੇਨ ਕੰਟੈਂਟ ਹੁੰਦੇ ਆ। ਉਹਨਾਂ ਚੋਂ ਮੇਨ ਕਬੂਤਰ ਮੈਨੂੰ ਤਾਂ ਮੈਨੂੰ ਪਤਾ ਕੋਈ ਵੀ ਨਹੀਂ ਦੇਖਦਾ, ਇਹ ਸੀਨ ਦਾ ਸਕਿਪ ਕਰ ਦੇਣਗੇ ਸਾਰੇ, ਮੈਨੂੰ ਆਪ ਨੂੰ ਵੀ ਪਤਾ ਹੈਗਾ। ਚਲੋ ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਸੋ ਮੈਨੀ ਆਪਸ਼ਨਸ ਆਪਣੇ ਕੋਲੇ। ਤੇ ਅੱਜ ਨਿਊ ਬੂਟ ਕੱਢਿਆ, ਮੈਂ ਕਿਹਾ ਵੀ ਅੱਜ ਆਹ ਪਾਵਾਂਗੇ। ਕੀ ਇਹ ਫਰਾਰੀ ਐਡੀਸ਼ਨ ਹੈ ਇਹ ਕਿ ਹੋਰ ਕੁਛ ਹੈ? ਮੇਰੇ ਹਿਸਾਬ ਨਾਲ ਹਨਾ ਹੈ ਤਾਂ ਇਹਨਾਂ ਦੇ ਮਤਲਬ ਜਮਾਂ ਨਵੇਂ ਪਏ ਆ ਯਾਰ, ਨਿਊ ਬ੍ਰਾਂਡ ਨਿਊ। ਇੱਧਰ ਵੀ ਸੋ ਮੈਨੀ ਆਪਸ਼ਨਸ ਪਈਆਂ।
ਤੇ ਇੱਧਰ ਵੀ ਆਪਣੇ ਕੋਲ ਸੋ ਮੈਨੀ ਆਪਸ਼ਨਸ ਪਈਆਂ, ਠੀਕ ਹੈ ਕਿ ਨਹੀਂ? ਪਰ ਉਹਨਾਂ ਚੋਂ ਤੁਹਾਡੀ ਭਾਈ ਕਿੱਥੇ ਅੜ ਗਈ, ਉਹਨਾਂ ਚੋਂ ਆਹ ਚੀਜ਼ ਕੱਢਦੇ ਹਾਂ ਆਪਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਤੇ ਵਲੌਗ ਅੱਜ ਵੀ ਨਹੀਂ ਸ਼ੂਟ ਹੋਣਾ ਮੇਰੇ ਹਿਸਾਬ ਨਾਲ ਬ్రో। ਸਿਰਫ ਅੱਜ ਆਪਾਂ ਕਬੂਤਰਾਂ ਦੇ ਰੰਗ ਲਾ ਸਕਦੇ ਹਾਂ ਵੱਧ ਤੋਂ ਵੱਧ। ਉਹ ਪ੍ਰੈਸ਼ਰ ਪੈਗਾ, ਪ੍ਰੈਸ਼ਰ ਭਾਈ। ਲਗਭਗ ਵੱਜ ਗਏ ਹੋਣਗੇ, ਉਹ ਹੈਗੀ ਆਪਣੇ ਕੋਲ ਘੜੀ ਸੱਚ, ਦੇਖ ਲਓ ਬਈ। ਹੁਣ ਮੁੜ ਕੇ ਆਇਆ ਤਿੰਨ, ਹਾਂ ਤਿੰਨ ਪੰਦਰਾਂ ਹੋ ਗਏ, ਠੀਕ ਹੈ ਕਿ ਨਹੀਂ? ਤੇ ਆਊਟਫਿਟ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਆਪਣੀ ਪ੍ਰੋਪਰ ਕਿੱਦਾਂ ਬਣ ਕੇ ਗਏ ਸੀ ਹਨਾ। ਨਾਰਮਲ ਲੁੱਕ, don't ਮਤਲਬ ਈਜ਼ੀ। ਉਹ ਭਾਈ ਕਰ ਲਾ ਫੋਕਸ, ਭੈਣ ਚੋਦਾ ਘੈਂਟ। ਹਾਂ ਹੁਣ ਸਹੀ ਹੈ, ਠੀਕ ਹੈ ਕਿ ਨਹੀਂ? ਪੈਰਾਂ 'ਚ ਨਿਊ ਸ਼ੂ ਪਾ ਕੇ ਆਪਾਂ ਐ ਪੂਰੀ ਓਕੇ ਦੀਆਂ ਰਿਪੋਰਟਾਂ ਹੋ ਕੇ, ਠੀਕ ਹੈ ਕਿ ਨਹੀਂ? ਹਾਂਜੀ ਹੁਣ ਓਕੇ ਹੈ। ਤੇ ਬਸ ਚੱਲਦੇ ਆਂ ਬਾਬੇ ਉੱਧਰ ਕਰੇ ਲੀੜੇ ਲੂੜੇ ਲਾ ਦਿਆਂ। ਮੈਂ ਹਜੇ ਬਠਿੰਡੇ ਵੀ ਜਾ ਕੇ ਤੋਂ ਬਾਅਦ ਅੱਠ ਨੇ ਜੇ ਰਾਤ ਨੂੰ ਜਾਊਂਗਾ, ਉਹ ਤਾਂ ਮੈਂ ਉਦੋਂ ਪਹਿਲਾਂ ਕੋਈ ਨਾ ਕੋਈ ਆਪਾਂ ਕੰਟੈਂਟ ਕਰਦੇ ਆਂ ਕ੍ਰੀਏਟ, ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰ ਕਰੇ। ਇੱਕ ਇੱਧਰ ਆ ਹੋਰ ਨੁਕਸਾਨ ਹੋਈ ਜਾਂਦਾ ਬਰੋ ਗਲੀ ਦਾ। ਇਹਦੇ ਪੈਪ ਫੁੱਟੀ ਆ ਪਾਣੀ ਵਾਲੀ ਯਾਰ, ਮੈਨੂੰ ਲੱਗਦਾ ਫੁੱਟੀ ਹੋਣੀ ਹੈ ਕੋਈ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਹਨਾ। ਕੋਈ ਇਸ਼ੂ ਆ ਗਿਆ ਇੱਥੇ, ਕੋਈ ਕਰੈਕ ਕਰੂਕ ਆ ਗਿਆ ਹੋਣਾ। ਚਲੋ ਮੇਰੇ ਹਿਸਾਬ ਨਾਲ ਗਲੀ ਤਾਂ ਆਰਸੀਸੀ ਆ ਨਾ, ਗਲੀ ਦਾ ਤਾਂ ਕੀ ਨੁਕਸਾਨ ਹੋਣਾ ਬਾਕੀ। ਪਰ ਐਂ ਲੱਗਦਾ ਮੈਨੂੰ ਕਿਉਂਕਿ ਥੱਲੋਂ ਜਿੰਨਾ ਮਿੱਟੀ ਬਰੇਤੀ ਆ ਉਹ ਪਾਣੀ ਪੱਟ ਕੇ ਸਾਰੀ ਬਾਹਰ ਲੈ ਗਿਆ, ਥੱਲੋਂ ਖੋਖਲੀ ਨਾ ਹੋ ਜੇ ਹਨਾ ਇਹ। ਬਾਕੀ ਊਂ ਤਾਂ ਮੰਨ ਕੇ ਚੱਲੇ ਹੋਏ ਆਰਸੀਸੀ ਕੰਮ ਹੁੰਦਾ, ਇੰਨੀ ਇੰਨੀ ਮੋਟੀ ਪਾਈ ਹੁੰਦੀ ਇਹਦੇ ਤੇ ਆਪਣੀ ਆਹ ਲੁੱਕ ਲੱਕ ਸਮਾਨਾ ਇਹ ਉਹ। ਚਲੋ ਕੋਈ ਦਿੱਕਤ ਨਹੀਂ, ਪਹਿਲਾਂ ਆਪਾਂ ਇੱਧਰ ਐਂਟਰ ਹੋ ਗਏ, ਅੰਦਰੋਂ ਖੋਲ ਜੀ ਮੇਰੇ ਵੀਰੋ। ਤੇ ਹੁਣ ਕਰਦੇ ਆਂ ਕਬੂਤਰਾਂ ਦਾ ਦਾਣਾ ਪਾਣੀ ਰੈਡੀ। ਪਹਿਲਾਂ ਤਾਂ ਮੇਰੀ ਰਾਏ ਐ ਸੀ ਕਿ ਆਪਾਂ ਉਹ ਕਰਦੇ ਆਂ ਕਬੂਤਰਾਂ ਦੇ ਰੰਗ ਲਾ ਦਾਂਗੇ, ਜਿਹੜੇ ਚਾਰ ਬੱਚੇ ਉਡਾਉਣੇ ਆ ਆਪਾਂ, ਤੇ ਉਹਨਾਂ ਦੇ ਰੰਗ ਰੁੰਗ ਲਾ ਦਾਂਗੇ ਨਾ, ਇਹ ਕੰਟੈਂਟ ਬਣ ਜਾਊਗਾ। ਉਹ ਚੋਬਰ ਹੈ ਨਹੀਂ, ਉਹ ਅੱਜ ਟਿਊਸ਼ਨ ਪੜਨ ਜਾ ਵੜਿਆ। ਉਹਨੂੰ ਫੋਨ ਲਾਇਆ, ਕਹਿੰਦਾ ਮੈਂ ਟਿਊਸ਼ਨ ਦਾ ਮੈਨੂੰ ਚਾਲੀ ਮਿੰਟ ਲੱਗ ਜਾਣਗੇ ਨਾ। ਮੈਂ ਕਿਹਾ ਫਿਰ ਜਦੋਂ ਤੂੰ ਤੂੰ ਆਇਆ ਘਰੇ ਚਾਲੀ ਮਿੰਟ, ਉਦੋਂ ਮੈਂ ਜਾ ਵੜੂ, ਫਿਰ ਕਰੂੰ ਕੀ ਫਾਇਦਾ ਇਹ ਗੱਲ ਹੈ ਨਾ। ਤਾਂ ਕਰਕੇ ਮੈਂ ਕਿਹਾ ਚਲੋ ਦਾਣਾ ਪਾਣੀ ਸਿਰਫ ਉੱਪਰ ਟਾਈਮ ਨਾਲ ਪਾ ਚੱਲਦੇ ਇਹਨਾਂ ਦਾ ਹਨਾ, ਮਤਲਬ ਦਾਣਾ ਪਾਣੀ ਟਾਈਮ ਨਾਲ ਪਾ ਦਿੰਨੇ ਆ, ਚੱਲਦੇ ਨੂੰ ਸੁਣ ਭਾਵੇਂ ਸਾਰਿਆਂ ਨੂੰ ਨਾਲ ਥੋੜਾ ਲੈ ਕੇ ਜਾਣਾ। ਗੱਲ ਹੈ ਵੀ ਹਾਂ ਇਸ ਲਈ ਕੀ ਸਮਝ ਲਿਆ ਕਰੋ, ਗੁੱਸਾ ਨਾ ਕਰੋ ਮੇਰੇ ਮਿੱਠੋ। ਤਾਂ ਕਰਕੇ ਤੇ ਦਾਣਾ ਪਾਣੀ ਪਾ ਦਿੰਦੇ ਇਹਨਾਂ ਨੂੰ ਆਪਾਂ, ਤੇ ਬਾਅਦ ਚ ਟੈਨਸ਼ਨ ਫਰੀ ਹੋ ਜਾਂਗੇ ਸਾਰੇ ਕੰਮ ਵਾਲੇ ਪਾਸਿਓਂ। ਤੇ ਕੋਈ ਕੰਟੈਂਟ ਵੀ ਭਾਲਦੇ ਆ ਲੰਡੂ ਜਿਹਾ, ਹੁਣ ਲਾ ਦਾਂਗੇ ਥੰਬਨੇਲ ਕੱਢ ਕੇ ਆਪਾਂ ਮੂਹਰੇ, ਤੇ ਆਪੇ ਦੇਖਿਆ ਹੋਵੇ ਤੁਸੀਂ। ਲਓ ਜੀ ਖੋਲ ਇਧਰੋਂ ਖੁੱਡੇ ਆਪਣੇ ਬੱਸਿਆਂ ਵਾਲੇ। ਹਾਂ ਮਿੱਠੀ, ਉਹ ਕੀ ਗੱਲ ਐ ਭੈਣ ਨੂੰ ਦਾਣੇ ਦੂਣੇ ਹੀ ਖਾਣੋਂ ਹਟ ਗਏ ਸੀਗੇ ਤੁਹਾਡੀ ਨੂੰ। ਹੁਣ ਮੈਨੂੰ ਡਰ ਲੱਗੀ ਜਾਂਦਾ ਐ, ਮੈਂ ਖੁੱਲ ਕੇ ਖੁੱਡੇ 'ਚ ਵੜ ਵੀ ਨਹੀਂ ਸਕਦਾ ਹਨਾ, ਸੂਟ ਵੂਟ ਕਰਕੇ ਤੇ ਨਾ ਇਹਨੂੰ ਲਾ ਸਕਦਾ। ਕਰਗੇ ਕੀ ਇੱਕ ਭੈਣ ਐ ਦੂਰੀ ਜੀ ਬਣਾ ਕੇ ਰੱਖਣੀ ਪਊ ਥੋੜੀ ਜਿਹੀ ਇਹਨਾਂ ਤੋਂ ਹਨਾ। ਤੇ ਚਲੋ ਕੋਈ ਦਿੱਕਤ ਨਹੀਂ, ਟਰੇਆ ਟਰੂਆ ਚੱਕ ਲਈਏ ਬਾਹਰ ਕਰਾਂ ਮਾਰ ਲਾ ਨਿਗਾਹ ਮੈਂ। ਐ ਤਾਂ ਓਕੇ ਰਿਪੋਰਟਾਂ ਫਿਰ ਕੀ ਆ ਬਈ ਯਾਰ, ਬੱਚਿਆਂ ਤੇ ਨਿਗਾਹ ਨਹੀਂ ਵੱਜੀ ਹਨਾ ਥੋੜੇ ਜਿਹੇ ਕੋਈ ਪੰਜ ਸੱਤ ਦਸ ਦਿਨਾਂ ਦੀ, ਪਰ ਫਿਰ ਵੀ ਸੈੱਟ ਆ ਸਾਰਾ ਕੁਝ, ਕੋਈ ਚੱਕਰ ਵਾਲੀ ਗੱਲ ਨਹੀਂ, ਨਿਗਾਹ ਹੀ ਆਪਣੀ। ਲਓ ਜੀ ਤੇ ਦਾਣੇ ਕਰਤੇ ਰੈਡੀ, ਠੀਕ ਹੈ।
ਪੰਜੇ ਖੁੱਡਿਆਂ ਦੇ ਓਕੇ ਹੋ ਗਈ ਰਿਪੋਰਟ। ਤੇ ਹੁਣ ਆਪਾਂ ਉਹ ਕਰਕੇ ਕੀ ਕਹਿੰਦੇ ਹੁੰਦੇ ਆ, ਪਹਿਲਾਂ ਪਾਣੀ ਲਿਆਵਾਂ ਘਰੋਂ ਜਾ ਕੇ ਬਈ, ਮੈਂ ਪਾਣੀ ਲਿਆ ਕੇ ਹੌਟ ਵਾਟਰ ਪਾ ਕੇ ਸਾਰੇ ਖੁੱਡਿਆਂ 'ਚ, ਫੇਰ ਬਸ ਉਹਦੀ ਆਪਾਂ ਚੱਕ ਦਾਂਗੇ ਦਾਣਿਆਂ ਵਾਲਾ ਕੰਮ। ਜੀ ਇੱਕ ਪਤੰਗ ਟੁੱਟ ਕੇ ਆਪਣੇ ਘਰੇ ਆਉਣ ਦੀ ਕੋਸ਼ਿਸ਼ ਕਰ ਰਿਹਾ ਤੇ ਕਹਿੰਦਾ ਧੱਕੇ ਨਾਲ ਲੱਗੀ ਤੇ ਬੈਠੀ ਜਾਂਦਾ। ਦੇਖਦੇ ਆ ਬੈਠੂਗਾ ਕਿ ਨਹੀਂ ਬੈਠੂਗਾ। ਇਹਨੂੰ ਹੱਥ 'ਚ ਨਾ ਫੜ ਦੇ ਛੇਤੀ ਛੇਤੀ। ਆ ਜਾ, ਆ ਜਾ, ਇਹ ਆ ਜਾ। ਬਿਊਟੀਫੁੱਲ, ਕਿਆ ਬਾਤ ਆ ਨੇ। ਲਓ ਜੀ, ਆਪੇ ਹੀ ਘਰੇ ਆ ਗਿਆ। ਹੁਣ ਹੁਣ ਇਹਨੂੰ ਤੁਸੀਂ ਕਹਿ ਸਕਦੇ ਹੋ ਬਈ ਮੈਂ ਪਤੰਗ ਚੱਕਿਆ, ਆਪ ਆਇਆ ਕਰੇ, ਆਪ ਹੱਥਾਂ 'ਚ ਆਇਆ ਜਮਾਂ, ਠੀਕ ਹੈ ਕਿ ਨਹੀਂ? ਹੁਣ ਇਹਨੂੰ ਕਿਉਂ ਨਾ ਰੱਖ ਗਏ, ਤਾਂ ਕਰਕੇ ਉਹਨੂੰ ਆਪਾਂ ਰੱਖ ਲੈਣੇ ਇੱਥੇ, ਕੋਈ ਦਿੱਕਤ ਨਹੀਂ। ਡੋਰ ਵੀ ਖਿੱਚ ਲੈਣੇ ਨਾਲ ਜਿੰਨੀ ਹੈਗੀ ਇਹਦੇ, ਡੋਰ ਵੀ ਦੂਜੀ ਆ, ਪਾਂਡਾ ਹਨਾ ਮੇਰੇ ਹਿਸਾਬ ਨਾਲ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ, ਪੈ ਰਹਿਣ ਦੇ। ਲੁੱਟ ਲਿਆ ਜੀ, ਪਾ ਤਾ ਇੱਕ ਖੱਦਾ ਹੋਰ ਪਤੰਗ ਦੇ। ਤੇ ਇਧਰੋਂ ਬ్రో ਹੌਟ ਵਾਟਰ ਵੀ ਲਿਆਂਦਾ ਆਪਾਂ, ਸੱਚ ਘਰੋਂ ਹੌਟ ਵਾਟਰ ਵੀ ਲਿਆਂਦਾ ਇੱਧਰ ਆਪਾਂ। ਤੇ ਪਹਿਲਾਂ ਤਾਂ ਸਾਰੇ ਖੁੱਡਿਆਂ 'ਚ ਮੈਂ ਤੱਤਾ ਪਾਣੀ ਪਾ ਦਿਆਂ, ਫਿਰ ਉਦੋਂ ਬਾਅਦ ਆਪਾਂ ਰੱਖਾਂਗੇ ਭਾਈ ਸਾਹਿਬ ਦਾਣੇ। ਟਾਈਮ ਬਹੁਤ ਹੋ ਚੁੱਕਿਆ ਬਈ, ਬਹੁਤ ਲੇਟ ਹੋ ਗਿਆ ਸੱਚੀ। ਜਲਦੀ ਜਲਦੀ ਕਰਾਂ ਸਾਰੇ ਕੰਮ ਹੁਣ। ਲਓ ਜੀ, ਕਰੀਏ ਦਾਣਿਆਂ ਵਾਲੀ ਰਸਮ ਸ਼ੁਰੂ ਆਪਾਂ, ਠੀਕ ਹੈ ਕਿ ਨਹੀਂ? ਤੇ ਖੁੱਡਾ ਨੰਬਰ ਇੱਕ ਤੋਂ ਕਰ ਦਈਏ ਸਟਾਰਟਿੰਗ, ਠੀਕ ਹੈ ਕਿ ਨਹੀਂ? ਹੁਣ ਬਸ ਮੈਨੂੰ ਆਇਆ ਵੀ ਬਾਹਲਾ ਉਹ ਨਾ ਕਰਨ, ਇਹ ਖਰਾਬ ਜਾਂ ਨਾ ਕਰਨ, ਉੱਤੇ ਗੰਦ ਪੈ ਜਾਣਾ। ਟਿਕ ਜਾਓ ਹੁਣ ਕਰਾ ਬੰਦਿਆਂ ਨੂੰ, ਟਿਕ ਜਾਓ। ਇਹਨਾਂ ਨੂੰ ਆਵਾਜ਼ਾਂ ਘੱਟ ਹੀ ਮਾਰੂੰਗਾ ਮੈਂ। ਨਾ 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 ਨਾ, ਤਾਂ ਡਈ ਬਹਿਣ ਗਿਆ ਅੱਗੇ, ਦੇਖੋ ਕੌਣ। ਲਓ ਜੀ, ਓਕੇ ਵੀਰ, ਖੁੱਡਾ ਨੰਬਰ ਇੱਕ। ਇਹ ਰੌਲਾ ਜਿਹਾ ਪਾਦਾ ਮੁੜ ਕੇ ਫਿਰ ਬਾਹਲਾ ਉੱਡਣ ਲੱਗ ਜਾਂਦੇ ਆ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਹਟ ਜਾਓ ਕਬੂਤਰ, ਸਭ ਤੋਂ ਵੱਧ ਗੰਦ ਪਾਉਣਾ। ਹਟ ਜਾਓ, ਟਿਕ ਜਾਓ, ਚਲੋ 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 ਚਲੋ। ਓਹੋ, ਲਓ ਜੀ, ਹੁਣ ਆਵਾਜ਼ਾਂ ਵਾਲਾ ਕੰਮ ਸਟਾਰਟ ਹੋ ਗਿਆ ਆਪਣਾ। ਆ ਗਏ ਇੱਧਰ ਜੀ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ, ਇਹਨਾਂ ਨੂੰ ਰੱਖੀਏ। ਆਇਓ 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 ਪੁੱਤ, ਆਇਓ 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 ਪੁੱਤ। ਓਕੇ ਹੋਈ ਖੁੱਡਾ ਨੰਬਰ ਇੱਕ, ਉਹ ਖੁੱਡਾ ਨੰਬਰ ਤਿੰਨ ਬਈ, ਭੁੱਲ ਗਿਆ, ਸੌਰੀ। ਆਇਓ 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 ਪੁੱਤ। ਤੇ ਆ ਗਏ ਇੱਧਰ ਬੈਠਕ ਵਾਲੇ ਪਾਸੇ। ਇਹ ਸਭ ਤੋਂ ਜ਼ਿਆਦਾ ਤੰਗ ਕਰੀ ਜਾਂਦਾ ਅੱਜ ਦਾ ਦਿਨ ਵਾਸਤੇ, ਇਹਨਾਂ ਨੇ ਬਹੁਤ ਜ਼ਿਆਦਾ ਖਰਾਬ ਕੀਤਾ। ਪਹਿਲੀ ਗੱਲ ਤਾਂ ਉੱਤੋਂ ਕੋਈ ਬਿੱਟਾਂ ਬਾਰੇ ਵੇਖ ਕੇ ਵੜਨਾ ਪੈਂਦਾ, ਦੂਜੀ ਗੱਲ ਬਾਤ ਐਂ ਰੱਖਦੀ। ਆਇਓ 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 ਆਇਓ, ਮਿਕਸ ਕਰਾ ਚੰਗੀ ਤਰ੍ਹਾਂ, ਠੀਕ ਹੈ ਕਿ ਨਹੀਂ? ਆਇਓ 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 ਪੁੱਤ, ਆਇਓ ਮਿੱਠੀ। ਓਕੇ ਆ ਜੀ ਰਿਪੋਰਟਾਂ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਸੈੱਟ ਆ ਸਾਰਾ ਕੁਝ, ਠੀਕ ਆ, ਮੁੱਕਦੀ ਗੱਲ ਹੈ। ਬਸ ਬਸ, ਖਾ ਲਓ ਖਾ ਲਓ ਖਾ ਲਓ ਖਾ ਲਓ। ਹੁਣ ਜਿੰਦੇ ਲਾ ਦਿਆਂ ਬਈ ਮੈਂ ਕਰਾਂ ਕਬੂਤਰਾਂ ਨੂੰ, ਠੀਕ ਆ ਕਿ ਨਹੀਂ? ਉਹ ਖੁੱਡਿਆਂ ਨੂੰ। ਸੋ ਯਾਰ ਇੱਕ ਤਾਂ ਦਿਮਾਗ ਆਊਟ ਹੋਇਆ ਰਹਿੰਦਾ, ਸਮਝਿਆ ਕਰੋ ਥੋੜੀ ਫੀਲਿੰਗ ਨਾ, ਨਹੀਂ ਪਤਾ ਲੱਗਦਾ ਵੀ ਕਦੋਂ ਕੀ ਭਕਾਈ ਮਾਰ ਕੇ।
ਬਾਕੀ ਯਾਰ ਛੱਡੋ ਯਾਰ, ਢੂਆ ਮਾਰੋ ਕੰਟੈਂਟ ਦਾ ਹੀ ਪਾ ਪੂ ਦੂੰਗਾ ਹਨਾ। ਜਿਹੜੇ ਭਰਾਵਾਂ ਨੇ ਵੇਖਣੀ ਉਹਨਾਂ ਨੇ ਤਾਂ ਵੇਖਣੀ ਹੈ, ਠੀਕ ਹੈ ਕਿ ਨਹੀਂ? ਤੇ ਜਿਨ੍ਹਾਂ ਨੇ ਬਈ ਸਕਿਪ ਕਰਨਾ ਉਹ ਸਕਿਪ ਵੀ ਕਰਨੀ ਹੁੰਦੀ ਹੈ ਹਨਾ, ਮੁੱਕਦੀ ਗੱਲ ਹੈ। ਉੱਪਰ ਵੀ ਆ ਗਈ ਤਿੰਨ ਦਿਨਾਂ ਤੋਂ ਬਾਅਦ ਅੱਜ ਵਲੌਗ ਚ ਆਇਆ ਨਹੀਂ ਜੀ, ਕੱਲ ਵੀ ਅਸੀਂ ਪਰਸੋਂ ਚੌੜ ਕਰਦੇ ਜੀ। ਹਾਂਜੀ ਖੋਲੋ ਬਾਹਰ ਜੀ, ਕਰੋ ਮੇਰੀ ਵਿਦਾਈ ਜੀ, ਮੈਂ ਜਾਣਾ ਹੈ।
ਹਾਂਜੀ।
ਹਾਂਜੀ ਕਿਤੇ ਨਹੀਂ ਮੈਂ ਚੌੜ ਕਰਦਾ, ਇੱਥੇ ਜਾਣਾ ਮੈਂ ਕਿਤੇ ਨਾ ਬਿੰਦਰ ਗੱਲਾਂ ਕੋਲੇ ਜਾ ਕੇ ਮੈਂ ਤਾਂ ਚੌੜ ਕਰਦਾ। ਚੱਲ ਗਏ
ਅੰਦਰ
ਹਾਂਜੀ ਮੇਰੇ ਵੀਰੋ, ਇਹ ਕਿੱਦਾਂ ਕੁਛ ਕੀਤਾ ਕਰਾਇਆ ਕਿ ਸੋਚੀ ਸਮਝੀ ਸ਼ਾਇਦ ਚ ਹੈ ਕਿ ਦੇਵੀ ਦੇਵਤਿਆਂ ਦੇ ਕਿ ਕਿ ਉਹ ਕਾਹੇ ਉਹਦੀ ਹੈ, ਪਤਾ ਨਹੀਂ ਜੀ ਕਿਹੜਾ ਇੱਥੇ ਤੌੜਾ ਰੱਖ ਗਿਆ।
ਇਹ
ਚੱਲ ਚੱਲ ਗਏ, ਛੱਡ ਕੋਈ ਨਾ, ਬਾਅਦ ਚ ਵੇਖਾਂਗੇ। ਜਮਾਂ ਆਪਣੇ ਘਰ ਦੇ ਕਲੋਜ਼, ਘਰ ਦੇ ਨਾਲ ਕੰਧ ਨਾਲ ਤੌੜਾ ਰੱਖਿਆ ਪਿਆ ਜਮਾਂ ਸਹੀ ਸਲਾਮਤ ਤੇ ਮੂਧਾ ਮਾਰ ਕੇ। ਜੇ ਇਹ ਚੱਕਤਾ ਆਪਾਂ ਤੇ ਸਮਝ ਲੈ ਆਪਾਂ ਨਸ਼ਟ ਹੈ, ਆਪਾਂ ਨਸ਼ਟ ਮੰਨਦਾ ਨਸ਼ਟ ਆ ਕਿ ਭਸਮ ਅੱਕ ਗਏ ਆਪਾਂ, ਉਹ ਤਾਂ ਥਾਂ ਤੇ ਹੀ ਭਸਮ ਹੋ ਜਾਂਗੇ।
ਆਪਣਾ ਨਾਸ਼ਤਾ ਹੈ ਮੰਨ ਭਸਮ ਆਪਾਂ ਵਾਂਗ ਬਸ
ਚੱਕਦਾ ਚੱਕਣਾ ਨਹੀਂ ਆਪਣਾ, ਉਹ ਹੋਣਾ ਵੀ ਕਿਤੇ ਪੰਦਰਾਂ ਵੀਹ ਸੱਪ ਤਾੜ ਕੇ ਕੱਢ ਕੇ ਤੇ ਖਾ ਜਾਣ ਕਿਤੇ ਚੱਕੇ ਨਾਲ।
ਹਾਂ ਦੀ ਵਾਂਗ ਭਸਮ ਹੋ ਜਾਏ।
ਯਾਰ ਬਾਬੇ ਹੁਣ ਕੀ ਕਰਕੇ ਕੰਮ ਬਾਹਲੇ ਐ ਤੇ ਖੜ ਜਾਓ, ਚਲੋ ਬਸ ਵੀਡੀਓ ਵੀਡੀਓ ਕਰ ਦਿਓ ਬੰਦ ਮੇਰੇ ਵੀਰੋ। ਤੇ ਅੱਜ ਕੰਟੈਂਟ ਬਸ ਆਹੀ ਆਪਾਂ ਵੀ ਫੜਿਆ ਪਤੰਗ ਤੇ ਬਸ ਤੁਸੀਂ ਵੇਖ ਲਓ, ਪਤੰਗ ਬਹੁਤ ਸੋਹਣਾ ਹੈ ਜੀ, ਠੀਕ ਹੈ। I think so U S A the flag ਹੈ ਇਹ ਹਨਾ, ਬਾਕੀ ਪਤਾ ਨਹੀਂ ਕਾਹਦਾ। ਤੇ ਪਤੰਗ ਅਤੀ ਸੁੰਦਰ ਹੈ ਤੇ ਸੈੱਟ ਹੈ ਤੇ ਸਾਰਾ ਕੁਝ ਸੱਚ।
ਤੋੜ ਦੇਣਾ ਸੀ ਇਹਨੂੰ, ਪੌੜੀ ਚ ਮਾਰਨੇ ਹੁਣ।
ਉੱਪਰ ਦੇਖ ਲਓ, ਇਹਦਾ ਸ਼ੌਂਕ ਕਰਾ ਦਿੰਨੇ ਆ ਜੀ। ਕਾਲੀ ਹੁੱਡੀ ਪਾਈ ਹੈ, ਜੀਨ ਪਾਈ ਹੈ, ਇੱਕ ਬੂਟ ਪਾਇਆ, ਪੈਰਾਂ 'ਚ ਇਹਦੇ ਪਾਂਡਾ ਡੋਰ ਫਸੀ ਪਈ ਹੈ, ਕੱਢ ਲੈ ਕੇ ਲੱਤ ਵਢਾਣੇ ਪਾਸੇ ਰੱਖ ਦੇ ਸਾਰੀ ਖੰਡ ਇਕੱਠੀ ਕਰਕੇ। ਹਾਂਜੀ ਮੇਰੇ ਵੀਰੋ, ਤੇ ਜੀ ਪਿਛਲੇ ਵਲੌਗ 'ਚ ਜੀ ਕੰਟੈਂਟ ਮਿਲ ਗਿਆ ਸਾਨੂੰ, ਸਾਨੂੰ ਯਾਦ ਹੀ ਅੱਜ ਆਏ ਆ ਵੀ ਜਿਹੜੇ ਇੱਧਰ ਇੱਧਰ ਵੀ ਦੋ ਬੱਚੇ ਨਿਕਲੇ ਸੀਗੇ। ਇੱਕ ਮਿੰਟ ਜੀ ਰੁਕੋ, ਪਹਿਲਾਂ ਜੀ ਆਪਾਂ ਮਾੜੀ ਗੱਲ ਜੀ ਵਧਾ ਜੀ ਲੱਗੇ ਹੈ। ਗੋਸ਼ਾ ਬੈਠਾ ਸੀਗਾ, ਉਹ ਕਹਿੰਦਾ ਹਜੇ ਦੋ ਬੱਚੇ ਇੱਧਰ ਵੀ ਨਿਕਲੇ ਪਏ ਸੀਗੇ। ਮੈਂ ਕਿਹਾ ਹਾਂ ਬਈ ਉਹ ਤਾਂ ਰੋਕਣ ਵਾਸਤੇ ਕਢਾਏ ਆ। ਚੋਬਰ ਕਹਿੰਦਾ ਯਾਰ ਦੋ ਬੱਚੇ ਇੱਧਰ ਵੀ ਨਿਕਲੇ ਧੱਕੇ ਨਾਲ। ਮੈਂ ਕਿਹਾ ਹੈਂ, ਉਹਦਾ ਭੁੱਲੇ ਹੀ ਬੈਠੇ। ਮੈਂ ਕਿਹਾ ਆਪਾਂ ਨਾ ਵੀ ਹੈਗੇ ਆ ਕਿ ਹੈ ਨਹੀਂਗੇ। ਕੀ ਲੱਗਦਾ ਚੋਬਰ ਹੋਣਗੇ ਕਿ ਨਹੀਂ ਹੋਏ?
ਹੋਣਗੇ ਹੋਣਗੇ।
ਹੈ ਪੱਕੀ ਗੱਲ ਹੈ?
ਓਏ ਜੱਕ ਓਏ,
ਹੈ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਬਣ ਗਈ ਗੱਲ। ਓਏ ਕਬੂਤਰ ਹੀ ਪਾਲੀ ਜਾਂਦੀਆਂ, ਕਬੂਤਰਾਂ ਹੀ ਬੰਬ ਕੱਢੀ ਜਾਂਦੀਆਂ। ਭਿੜੀ ਮਾੜਾ ਵੇਖ ਕੇ ਆਉਂਦੇ ਆ ਕੇ ਨਾ ਪੁੱਤ, ਐ ਮੇਰੀ ਮਿੱਠੀ, ਐ ਮੇਰੀ ਮਿੱਠੀ। ਓਹੋ
ਇੱਕ ਹੀ ਰਹਿ ਗਿਆ, ਇੱਕ ਰਹਿ ਗਿਆ ਨਾ।
ਖੱਦਾ ਪੈ ਗਿਆ ਬਾਈ ਯਾਰ। ਵਾਹਿਗੁਰੂ ਮਾਲਕਾ ਕਰੀ ਕਿਰਪਾ। ਇੱਕ ਹੀ ਰਹਿ ਗਿਆ ਓਏ, ਭੈਣ ਨੇ ਇੱਕ ਨੂੰ ਤਾਂ ਵਿੱਚ ਮਿਕਸ ਹੀ ਕਰਤਾ। ਆਏ ਹਾਏ ਆਏ ਹਾਏ, ਇੱਕ ਮਰ ਗਿਆ ਬਈ ਓਏ, ਇੱਕ ਰਹਿ ਗਿਆ। ਚਲੋ ਕੋਈ ਗੱਲ ਨਹੀਂ ਯਾਰ, ਆ ਰਹਿ ਗਿਆ, ਠੀਕ ਆ ਕਿ ਨਹੀਂ?
ਇੱਕ ਤਾਂ ਤੂੰ ਉਹਦੀ ਵੇਖ ਲੈ, ਜਿਵੇਂ ਸਿਰ ਜਿਹਾ ਚੱਕੀ ਪਿਆ ਸੀ।
ਚਲੋ ਕੋਈ ਗੱਲ ਨਹੀਂ ਯਾਰ, ਹੋ ਜਾਂਦਾ ਹਨਾ, ਰੱਬ ਰਾਖਾ। ਚਲੋ ਕੋਈ ਗੱਲ ਨਹੀਂ ਬਾਬੇ ਯਾਰ ਫਿਰ ਹਨਾ, ਜਿਹੜਾ ਕੋਈ ਹੋਣਾ ਸੀ ਹੋ ਗਿਆ। ਹਾਂ ਚੋਬਰ ਜੀ ਕੀ ਕਹਿੰਦੇ ਸੀ ਤੁਸੀਂ?
ਉਹ ਤਾਂ ਮੈਂ ਕਿਹਾ ਬਾਲ ਹੋ ਗਏ ਪੂਰੇ ਉਹ ਪਰਲੇ ਜਿਹੜੇ ਰੋਕਣੇ ਆਪਾਂ।
ਕਿਹੜੇ ਕਿਹੜੇ? ਅੱਛਾ ਉਹ ਪੂਰੇ ਵਾਲ, ਉਹਦੀ ਇੱਕ ਦੀ ਲੱਤ ਖੜ ਗਈ ਸੀਗੀ ਯਾਰ ਸੱਚ, ਉਹਦੀ ਵੀ ਉਹ ਬੱਚੇ ਵੀ ਦਿਖਾ ਗਏ ਬਾਬੇ ਜਿਹੜੇ ਰੋਕਣੇ ਆ ਤੁਹਾਨੂੰ ਅੱਜ। ਉਹਦੀ ਵੀ ਇੱਕ ਦੀ ਲੱਤ ਖੜ ਗਈ ਸੀਗੀ। ਇੱਕ ਮਿੰਟ, ਪਤਾ ਨਹੀਂ ਚੱਲ ਪਈ ਕਿ ਨਹੀਂ। ਤੇ ਕਾਲੇ ਚੀਨੇ ਦੀ ਲੱਤ ਖੜ ਗਈ ਸੀਗੀ ਇਹਨਾਂ ਚੋਂ।
ਉਹਦਾ ਵਿਚਾਰਾ ਵਿੱਚ ਹੀ ਮਿਕਸ ਕਰਤਾ ਏ, ਵਿੱਚ ਹੀ ਮਿਕਸ ਕਰਤਾ ਵਿਚਾਰਾ।
ਹੈਂ ਇਹਦੀ ਲੱਤ ਖੜ ਗਈ ਸੀਗੀ। ਆਏ ਹਾਏ ਹਜੇ ਵੀ ਖੜੀ ਆ ਓਏ, ਲੱਤ ਨੂੰ ਪਤਾ ਨਹੀਂ ਕੀ ਹੋ ਗਿਆ ਯਾਰ ਭੈਣ ਚੋ। ਚੋਬਰਾ ਮੈਨੂੰ ਐ ਲੱਗਦਾ ਵੀ ਆਪਾਂ ਨੂੰ ਸਾਹਮਣੇ ਪੈਣਗੇ।
ਆਹ ਬੱਚਾ ਤਾਂ ਪੂਰਾ ਹੋਇਆ ਪਿਆ, ਭੈਣ ਚ ਨੂੰ ਤਾਂ ਡਕਾਈ ਪਏ ਆ, ਉਹਨੂੰ ਦਿੰਦੇ ਹੀ ਕੋਈ ਨਹੀਂ ਜਵਾਕ ਨੂੰ ਯਾਰ।
ਇੱਕ ਭਿਉਂ ਦਿੱਤੇ ਨਾ।
ਛੋਲੇ ਛੋਲਿਆਂ ਦੇ ਪਾਲਣਾ ਪਊ ਆਪਾਂ ਨੂੰ।
ਛੋਲੇ ਭਿਉਂਦੇ ਬਈ।
ਚੱਲ ਦੇਖਦੇ ਆ ਬਾਬੇ ਫਿਰ ਛੋਲੇ ਛੋਲਿਆਂ ਦੇ ਪਾਲ ਲੈਨੇ ਫਿਰ ਉਹਨੂੰ ਵਿਚਾਰੇ ਨੂੰ ਯਾਰ, ਤਾਂ ਮਾਰੀ ਜਾਊਗਾ ਤਾਂ ਫਿਰ, ਨਹੀਂ ਤਾਂ ਵਿਚਾਰਾ।
ਹੱਥ ਨੇ ਦੇਖਦੇ ਭਿਉਂਦੇ ਫਿਰ ਛੋਲਾ ਹੱਥ ਨੇ।
ਧਿਆਨ ਰੱਖ ਯਾਰ ਮਾੜੀਆਂ ਮਾੜੀਆਂ ਗੱਲਾਂ ਦਾ ਯਾਰ, ਗਲਤ ਹੋਈ ਜਾਂਦਾ ਕੰਮ। ਉਹ ਆ ਆ ਰਿਹਾ ਪਿਓ ਉਹਦਾ, ਤੇ ਉਹ ਤਾਂ ਤੈਨੂੰ ਪਤਾ ਹੀ ਹੈ, ਚੱਲ ਛੱਡ, ਸਾਰਾ ਕੁਝ ਪਤਾ ਹੀ ਹੈ। ਚਲੋ ਓਕੇ ਰਿਪੋਰਟਾਂ ਜੀ ਸੈੱਟ ਹੈ ਜੀ। ਬਸ ਹੁਣ ਕਰਦੇ ਆ ਵਲੌਗ ਦੀ ਐਂਡਿੰਗ। ਇਹ ਆਹ ਤੁਹਾਨੂੰ ਬੱਚੇ ਦਿਖਾਤੇ ਉਧਰ ਦੇ ਤੇ ਇੱਧਰਲੇ ਹਨਾ। ਤੇ ਉਹ ਮਰ ਗਿਆ ਸੀ ਜਿਹੜਾ, ਕਿੱਧਰ ਗਿਆ? ਮੈਂ ਕਿਤੇ ਮਰਿਆ ਕੋਠੇ ਤੇ ਕੰਜਰ ਦੇ ਨੇ ਲਿਆ ਟੋਹਾ ਪੱਟ ਨੂੰ ਨੱਪ ਗਏ, ਨੱਪਦੇ ਦਿਖਾ ਹੀ ਦਿੰਨੇ ਆ। ਹਾਂਜੀ ਨੱਪ ਦਿਓ ਜੀ ਥੱਲੇ ਇੱਟਾਂ ਚੋਬਰ ਜੀ, ਹੋਰ ਤਾਂ ਕੋਈ ਗੱਲ ਨਹੀਂ, ਰੱਖ ਦਿਓ, ਪਾ ਦਿਓ ਜੀ ਉੱਤੇ ਮਿੱਟੀ ਇਹਦੇ ਵਿਚਾਰੇ ਤੇ, ਪਾ ਦਿਓ ਪਾ ਦਿਓ ਆ ਯਾਰ। ਚਲੋ ਕੋਈ ਨਾ। ਪਹਿਲਾਂ ਇਹਨੂੰ ਕੋਈ ਬੱਚਾ ਬੁੱਚਾ ਮਰ ਜਾਂਦਾ ਸੀ ਨਾ ਇਹ, ਤੇ ਬੜਾ ਰੋਂਦਾ ਹੁੰਦਾ ਸੀ ਸੌਣ ਲੱਗੇ, ਕਿਉਂਕਿ ਉਹ ਤਾਂ ਨਵਾਂ ਉਦੋਂ ਫਿਰ ਆਏ ਹੁੰਦੇ ਨੇ ਕਬੂਤਰ ਨਹੀਂ ਹੁੰਦੇ ਸੀ ਉਦੋਂ, ਨਵਾਂ ਨਵਾਂ ਸ਼ੌਂਕ ਸੀਗਾ, ਉਹ ਤਾਂ ਫਿਰ ਮਾੜਾ ਹੀ ਪਾਈ ਜਾਂਦਾ ਸੀ ਸੌਣ ਲੱਗੇ, ਰੋਈ ਜਾਂਦਾ ਬੈਠਾ ਭਰਾਵਾ।
ਹਾਂ ਹਾਂ, ਹੁੰਦਾ ਬਈ, ਹੁੰਦਾ ਹੁੰਦਾ।
ਪਰ ਹੁਣ ਕਬੂਤਰ ਜਦੋਂ ਵੱਧ ਗਏ ਹਨਾ, ਚਲ ਮੌਤ ਤਾਂ ਮੌਤ ਹੀ ਹੈ ਜਵਾਕ ਦੀ ਯਾਰ ਹਨਾ, ਵੀ ਦੁੱਖ ਹੋਇਆ ਵੀ ਚਲੋ ਇੱਕ ਬੱਚਾ ਮਰ ਗਿਆ ਉਹਨਾਂ ਚੋਂ। ਬਾਕੀ ਆਪਾਂ ਤਾਂ ਕੀ ਕਰ ਸਕਦੇ ਸੀ, ਪਾਲਣਾ ਤਾਂ ਮਾਂ ਪਿਓ ਨੇ ਹੁੰਦਾ ਯਾਰ ਹਨਾ ਇਹਨਾਂ ਨੂੰ, ਆਪਾਂ ਤਾਂ ਕੋਈ ਧੱਕੇ ਨਾਲ ਕਰ ਨਹੀਂ ਸਕਦੇ। ਆਪਾਂ ਤਾਂ ਖੁਰਾਕ ਪਾ ਸਕਦੇ ਆਂ, ਪਾਣੀ ਪਾ ਸਕਦੇ ਆਂ, ਖੁੱਡੇ ਦੀ ਸਾਫ਼ ਸਫਾਈ ਕਰ ਸਕਦੇ ਆਂ। ਚੱਲ ਇੰਨਾ ਵੀ ਐਂ ਦੇਖ ਸਕਦੇ ਆਪਾਂ, ਜਿਹੜੇ ਬੱਚੇ ਨੂੰ ਖੁਰਾਕ ਨਹੀਂ ਦਿੱਤੀ ਨੂੰ ਆਪ ਹੈਂਡ ਫੀਡ ਕਰਾ ਦਈਏ, ਫਿਰ ਇੰਨੀ ਤੁਹਾਨੂੰ ਪਤਾ ਖੇਚਲ ਕਰਦੇ ਨਹੀਂ ਹੁਣ ਆਪਾਂ ਹਨਾ। ਆਪਾਂ ਐ ਹੁੰਦਾ ਯਾਰ ਵੀ ਇਹਨੂੰ ਨੈਚੁਰਲੀ ਚੱਲਣ ਦੇ, ਮਾਂ ਪਿਓ ਤੇ ਡਿਪੈਂਡ ਰਹਿਣਗੇ, ਆਪਾਂ ਵਿੱਚ ਨਾ ਇੰਟਰਫੇਅਰ ਕਰੀਏ ਇਹਨਾਂ ਦੀਆਂ ਗੱਲਾਂ ਦੇ, ਤਾਂ ਕਰਕੇ। ਤੇ ਉਹ ਕੋਈ ਦਿੱਕਤ ਨਹੀਂ, ਠੀਕ ਆ, ਬਸ ਰੱਬ ਰਾਖਾ। ਓਕੇ ਜੀ, ਬਾਏ ਬਾਏ, ਠੀਕ ਹੈ।